ਸ਼ੁਕਰੀਆ ਸੰਦੀਪ ਜੀ। ਸਾਰਿਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇਸ ਸਾਉਣ ਦੇ ਮਹੀਨੇ ਲਗਾਤਾਰ ਜੋ ਤੋਂ ਦੁਨੀਆ ਮੇਰੇ ਖਿਆਲ ਖਲਕਤ ਬਣੀ ਹੈ ਸਾਰੀ, ਸਾਉਣ ਦੀਆਂ ਤੀਆਂ ਕੁੜੀਆਂ ਦਾ ਤਿਉਹਾਰ ਹੈ ਇਹ, ਕੁੜੀਆਂ ਦਾ ਮਹੀਨਾ ਹੈ ਇਹ, ਕਿ ਜਦੋਂ ਜਿਹੜੀਆਂ ਵਿਆਹੀਆਂ ਨੇ ਪੇਕੇ ਆਉਂਦੀਆਂ ਨੇ ਜਾਂ ਜਿਹੜੀਆਂ ਪੇਕੇ ਰਹਿੰਦੀਆਂ ਨੇ, ਅਣਕੁਆਰੀਆਂ ਨੇ, ਉਹ ਮਤਲਬ ਕਿਸ ਤਰ੍ਹਾਂ ਜ਼ਿੰਦਗੀ ਦਾ ਇੱਕ ਨਿੱਕੀਆਂ ਨਿੱਕੀਆਂ ਪੀਂਘਾਂ ਪਾ ਕੇ ਝੂਟੇ ਲੈਣੇ, ਜ਼ਿੰਦਗੀ ਦਾ ਹਰ ਹਰ ਮਸਲਾ, ਹਰ ਟੈਨਸ਼ਨ, ਹਰ ਹਰ ਚੀਜ਼ ਨੂੰ ਪਾਸੇ ਕਰਕੇ ਗਿੱਧੇ ਪਾਉਣੇ, ਇਹਨੂੰ ਕਹਿੰਦੇ ਰੰਗਲੇ ਪੰਜਾਬ ਦੀ ਪਿਰਤ ਪੈ ਚੁੱਕੀ ਆ ਹੁਣ। ਇਹ ਜੋ ਰੰਗਲੇ ਪੰਜਾਬ ਦੀ ਪਿਰਤ ਹੈ ਨਾ, ਇਹ ਸਾਡਾ ਸਿਰਫ ਸਰਕਾਰਾਂ ਦਾ ਹੀ ਹੱਕ ਨਹੀਂ ਹੁੰਦਾ, ਸਾਡੇ ਵੀ ਅਸੀਂ ਅੱਗੇ ਹੋ ਕੇ ਕਿ ਪੰਜਾਬ ਨੂੰ ਰੰਗਲਾ ਕਿਵੇਂ ਬਣਾਉਣਾ। ਜ਼ਰੂਰੀ ਨਹੀਂ ਕਿ ਤੁਸੀਂ ਕੋਈ ਨੇਤਾ ਹੀ ਹੋਵੋ, ਕਿਸੇ ਅਹੁਦੇ ਤੇ ਬੈਠੇ ਹੋਵੋ, ਅਸੀਂ ਸਮਾਜਿਕ ਪ੍ਰਾਣੀ ਆ। ਔਰ ਜਿੰਨਾ ਚਿਰ ਰੰਗਲਾ ਪੰਜਾਬ, ਜਿਵੇਂ ਅਸੀਂ ਪੂਰੇ ਸਕੂਲ ਕਾਲਜਾਂ 'ਚ, ਸੰਦੀਪ ਨੂੰ ਪਤਾ, ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਅਸੀਂ ਡਰੱਗਸ ਤੇ ਨਾਟਕ ਕਰ ਰਹੇ ਹਾਂ, ਟੀਵੀ ਸੀਰੀਅਲ 'ਚ, ਫਿਲਮਾਂ 'ਚ ਕੰਮ ਕਰ ਰਹੇ ਹਾਂ ਕਿ ਸਮਾਜ ਨੂੰ ਕੀ ਦੇ ਰਹੇ ਹਾਂ। ਸਿਰਫ ਅਸੀਂ ਆਪਣੇ ਘਰ ਨੂੰ, ਆਪਣੇ ਆਪ ਨੂੰ ਬਣਾ ਰਹੇ ਹਾਂ ਕਿ ਸਮਾਜ ਨੂੰ ਕੁਝ ਦੇ ਰਹੇ ਹਾਂ? ਜਿੰਨੇ ਚਿਰ ਇਹ ਸਮਾਜ ਨੂੰ ਕੁਝ ਨਹੀਂ ਦਿੰਦੇ, ਓਨਾ ਚਿਰ ਸਾਡੇ ਰੰਗਲੇ ਪੰਜਾਬ ਦਾ, ਸਾਡੇ ਮੇਲਿਆਂ ਦਾ, ਸਾਡੇ ਗੀਤਾਂ ਦਾ ਕੋਈ ਫਾਇਦਾ ਨਹੀਂ। ਜਿੰਨੇ ਲੋਕ ਗੀਤ ਨੇ, ਕੋਈ ਨਾ ਕੋਈ ਸੁਨੇਹਾ, ਮੀਨਿੰਗਫੁਲ ਨੇ, ਮੈਸੇਜਫੁਲ ਨੇ ਲੋਕ ਗੀਤ। ਹਰ ਗੀਤ 'ਚ ਕੁਛ ਨਾ ਕੁਛ ਹੈਗਾ, ਕੋਈ ਨਾ ਕੋਈ ਮੈਸੇਜ ਛੁਪਿਆ ਹੋਇਆ। ਭਰਾ ਦੀ ਗੱਲ ਕੀਤੀ ਜਾ ਰਹੀ ਹੈ, ਮਾਂ ਦੀ ਗੱਲ ਆ, ਪਿਓ ਦੀ ਆ, ਭੈਣਾਂ ਦੀ, ਰਿਸ਼ਤੇ ਨਾਤਿਆਂ ਦੀ। ਜਿਵੇਂ ਮੈਮ ਅੱਜ ਪਹੁੰਚੇ ਨੇ, ਰਾਜਵਿੰਦਰ ਕੌਰ ਟੌਹੜ ਮੈਮ, ਔਰ ਹਲਕਾ ਇੰਚਾਰਜ ਨੇ ਮੈਮ ਵੂਮਨ ਵਿੰਗ ਦੇ। ਔਰ ਇਹ ਐਦਾਂ ਹੀ ਨਹੀਂ, ਇਹ ਜੋ ਪਾਰਟੀ ਆਪਣੀ ਪੰਜਾਬ ਸਰਕਾਰ, ਸੀਐਮ ਮਾਨ ਸਾਹਿਬ ਤਾਂ ਆਪ ਆਰਟਿਸਟ ਰਹੇ ਨੇ, ਕਲਾਕਾਰ ਰਹੇ ਨੇ, ਔਰ ਜਿਨ੍ਹਾਂ ਨੇ ਮਿਹਨਤ ਸੱਚੀਓ 2012 ਤੋਂ ਲੈ ਕੇ ਹੁਣ ਤੱਕ ਮਿਹਨਤ ਕੀਤੀ ਹੈ, 13 ਸਾਲ ਹੋ ਗਏ, ਗਰਾਊਂਡ ਲੈਵਲ ਤੇ ਜਿਨ੍ਹਾਂ ਨੇ ਕੰਮ ਕਰਿਆ ਵਾ, ਬਿਲਕੁਲ ਧਰਤੀ ਨਾਲ ਜੁੜ ਕੇ ਕੰਮ ਕਰਿਆ, ਜਿਨ੍ਹਾਂ ਨੇ ਕਦੇ ਵੀ, ਜਿਵੇਂ ਮਾਨ ਸਾਹਿਬ ਕਹਿੰਦੇ ਕਿ ਅਸੀਂ ਜਿਹਦੇ 'ਚ ਹਿੱਸੇ ਨਹੀਂ ਪਾਏ ਗਏ, ਆਪਣੀ ਮਿਹਨਤ, ਘਰ ਫੂਕ ਤਮਾਸ਼ਾ ਵੇਖਿਆ। ਜਿਹਨੂੰ ਘਰ ਫੂਕ ਕੇ ਤਮਾਸ਼ਾ ਵੇਖਣਾ ਆਉਂਦਾ, ਜ਼ਿੰਦਗੀ 'ਚ ਉਹੀ ਕਾਮਯਾਬ ਹੁੰਦਾ। ਤੇ ਔਰ ਮੇਰੀ ਗੁਜ਼ਾਰਿਸ਼ ਹੈ ਕਿ ਤੁਸੀਂ ਲਗਾਤਾਰ, ਮੈਮ ਸਰ ਖੜੇ ਨੇ, ਕਿ ਲਗਾਤਾਰ ਕੰਮ ਕਰਦੇ ਰਹੋ। ਔਰ ਸਭ ਤੋਂ ਜਿਨ੍ਹਾਂ ਦੇ ਕਰਕੇ ਪੁਲ ਬਣੇ ਨੇ ਜਿਹੜੇ ਆਪਣੇ, ਇਹ ਭੁੱਲਰ ਮੈਮ ਖੜੇ ਨੇ, ਮੈਨੂੰ ਕਹਿੰਦੀ, "ਵੀਰੇ, ਮੇਰਾ ਛੋਟਾ ਵੀਰ ਆ, ਤੂੰ ਜ਼ਰੂਰ ਆਉਣਾ।" ਸਾਡਾ ਅੱਜ ਆਰੀਆ ਕਾਲਜ ਹੈ ਨਵਾਂ ਸ਼ਹਿਰ, ਉੱਥੇ ਕੋਈ ਸੈਮੀਨਾਰ ਸੀਗਾ ਪੰਜਾਬੀ ਲਿਟਰੇਚਰ ਤੇ। ਉੱਥੋਂ ਅੱਜ ਸੰਡੇ ਦਿਨ ਰੱਖਿਆ ਹੋਇਆ ਸੀ, ਯੂਨੀਵਰਸਿਟੀ ਸਾਰੀ ਆਈ ਹੋਈ ਸੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਔਰ ਪੰਜਾਬੀ। ਅਸੀਂ ਫਿਰ 4 ਵਜੇ ਛੁੱਟੀ ਲੈ ਕੇ 5:30 ਮੈਮ ਕੋਲੇ ਪਹੁੰਚ ਜਾਣਾ। ਵੱਡੀਆਂ ਭੈਣਾਂ ਮਾਵਾਂ ਬਰਾਬਰ ਹੁੰਦੀਆਂ, ਇਹ ਪੁਲ ਨੇ ਜਿਨ੍ਹਾਂ ਕਰਕੇ ਮਿਲੇ, ਤਾੜੀਆਂ ਮਾਰੋ ਇਹਨਾਂ ਦੇ ਯਾਰ। ਮਤਲਬ ਇਹ ਹਰ ਜਗ੍ਹਾ ਜਿੱਥੇ ਵੀ ਆਉਂਦੇ ਨੇ, ਇਹ ਮੇਰੇ ਪ੍ਰੋਗਰਾਮਾਂ ਤੇ ਵੀ ਆਉਂਦੇ ਨੇ। ਔਰ ਸਭ ਤੋਂ ਜਿਹੜਾ ਹੋਰ ਵੀ ਪੁਲ ਆ, ਉਹ ਹੈ ਭਾਈ ਸੰਦੀਪ ਮੁੰਡਾ, ਬਹੁਤ ਬਹੁਤ ਐਕਟਿਵ, ਸਰਗਰਮ। ਇੱਧਰ ਬਲਕਾਰ ਜੀ ਖੜੇ ਨੇ। ਇਹ ਸਾਡਾ ਨਾ ਪੂਰੀ ਟੀਮ ਕੁਨਬਾ ਹੀ ਹੁੰਦਾ ਇੱਕ, ਕਿ ਲਗਾਤਾਰ ਹਰ ਜਗ੍ਹਾ ਤੇ ਜਾ ਕੇ ਇਕੱਠੇ ਹੋਣਾ। ਔਰ ਜੋ ਸੰਦੀਪ ਬਾਰੇ ਜਿੰਨਾ ਕਹਾਂ ਮੈਂ ਥੋੜੇ ਸ਼ਬਦ ਨੇ। ਇਹ ਸਾਡੇ ਨਾਲ ਯੂਨੀਵਰਸਿਟੀ ਪੜ੍ਹਦਾ ਰਿਹਾ, ਥੀਏਟਰ ਕਰਦਾ ਰਿਹਾ, ਸਟੇਜਾਂ ਤੇ ਬੋਲਦਾ ਹਨਾ। ਸਭ ਤੋਂ ਵੱਡੀ ਗੱਲ, ਮੈਂ ਹਰ ਜਗ੍ਹਾ ਬੋਲਦਾ ਹੁੰਨਾ ਔਰ ਬੋਲਦਾ ਹੀ ਰਹਾਂਗਾ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ 2020 'ਚ ਮੈਂ ਜਾਣਦਾ ਨੂੰ 18 ਤੋਂ ਆ, 6-7 ਸਾਲਾਂ ਤੋਂ, ਪਰ 2020 'ਚ ਜਦੋਂ ਸਾਰੇ ਅੰਦਰ ਬੰਦ ਸੀਗੇ ਕਮਰਿਆਂ 'ਚ, ਤਾਂ ਇਹਨਾਂ ਨੇ ਬੇਜ਼ਬਾਨਾਂ ਨੂੰ ਜਾ ਕੇ ਬੀੜ ਦੇ ਵਿੱਚ ਚੋਗੇ ਪਾਏ ਨੇ ਤੇ ਵਿਚਾਰਿਆਂ ਨੂੰ ਰੋਟੀ ਦਿੱਤੀ ਆ। ਐਦੂੰ ਵੱਡਾ ਦੁਨੀਆ 'ਚ ਪੁੰਨ ਨਹੀਂ ਹੋ ਸਕਦਾ। ਉਸ ਤੋਂ ਬਾਅਦ ਮੇਰੇ ਦਿਲ ਤੇ ਰਾਜ ਕਰਨ ਲੱਗ ਗਿਆ ਇਹ ਬੰਦਾ। ਇਹਦੇ ਨਾਂ ਤੇ ਤਾੜੀਆਂ ਮਾਰੋ ਸੰਦੀਪ ਸਿੰਘ ਦੇ ਨਾਂ।
ਬਹੁਤ ਕਮਾਲ ਦੀ ਗੱਲ ਆ। ਇੰਦਰ ਬਾਈ, thank you ਸਾਰਿਆਂ ਦਾ। ਕਿ ਆਪਾਂ ਮਿਲਾਂਗੇ ਸਾਰੇ ਉੱਥੇ ਯੂਨੀਵਰਸਿਟੀ 'ਚ। ਔਰ ਭੁੱਲਰ ਮੈਮ ਤੁਹਾਡਾ, ਬਲਕਾਰ ਸਰ, ਜਸ਼ਨ ਬਾਈ ਆ ਸਾਰੇ, ਮੈਂ ਜਿਹਦਾ ਨਾਂ ਨਹੀਂ ਲੈ ਸਕਿਆ, ਤੁਹਾਡਾ ਇੱਕ ਇੱਕ ਚੱਲਿਆ ਕਦਮ ਸਿਰ ਮੱਥੇ ਹੈ ਮੇਰੇ। ਜਿਉਂਦੇ ਵਸਦੇ ਰਹੋ, ਮਿਹਨਤਾਂ ਕਰੋ। ਔਰ ਇਹ ਤਾਂ ਆਪ ਹੀ ਪਾ ਲੈਣਗੇ ਨਾਮ ਆਪਣਾ। ਜਿਉਂਦੇ ਵਸਦੇ ਰਹੋ। ਮੈਨੂੰ ਬਾਅਦ 'ਚ ਦੱਸ ਦੇਣਾ ਕਿ ਉਹਨਾਂ ਨਾਮ ਸਪੈਸ਼ਲ ਇਹਨਾਂ ਦਾ। ਬਾਈ ਬਿੱਲੂ ਬਾਈ, ਭਰਪੂਰ ਜੀ, ਜੋ ਵੀ ਆਏ ਨੇ, ਮੈਂ ਤਾਂ ਹੀ ਕਿਹਾ ਜਿਹੜੇ ਵੀ ਚੱਲ ਕੇ ਆਏ ਨੇ, ਇੱਕ ਇੱਕ ਤੁਹਾਡਾ ਸਿਰ ਕਦਮ ਸਾਡੇ ਸਿਰ ਮੱਥੇ ਆ ਯਾਰ, ਕਿ ਸਾਰੇ ਤੁਸੀਂ ਆਏ ਹੋ। ਔਰ ਭਾਈ ਹੁਣ ਸਾਨੂੰ ਇਹੀ ਗੱਲ ਆ ਕਿ ਚਾਹ ਮੈਂ ਪਿਲਾ ਦੇਣਾ, ਮੈਂ ਮਾਈਕ ਤੇ ਤਾਂ ਕਹਿੰਦਾ ਕਿ ਤੁਹਾਨੂੰ ਇਦਾਂ ਨਹੀਂ ਤੋਰ ਦੇਣਾ। ਹਾਂ, ਅਸੀਂ ਕਲਾਕਾਰ ਹਾਂ, ਅਸੀਂ ਜਦੀ ਕਹਿ ਦਿੰਦੇ ਸੀਐਮ ਮਾਨ ਸਾਹਿਬ ਦੇ ਚੇਲੇ ਆ। ਸੋ ਜਿਉਂਦੇ ਵਸਦੇ ਰਹੋ ਸਾਰੇ ਜਿੰਨੇ ਵੀ ਆਏ ਆ, ਹਨਾ, ਵੱਡੀਆਂ ਮਾਵਾਂ, ਬਜ਼ੁਰਗਾਂ, ਭੈਣਾਂ, ਜੋ ਵੀ ਆਏ ਆ ਸਰ, ਤੁਹਾਡੇ ਨੱਚੋ ਗਾਓ, ਜ਼ਿੰਦਗੀ 'ਚ ਇੰਜੋਏ ਕਰੋ, ਜਿਉਂਦੇ ਵਸਦੇ ਰਹੋ। ਸੰਦੀਪ ਭਾਈ, ਤੁਹਾਡੇ ਕਰਕੇ ਮਿਲੇ ਅਸੀਂ। Thank you so much, thank you so much.
So thank you, ਸ਼ੁਕਰੀਆ, ਮਿਹਰਬਾਨੀ ਸਾਡੇ ਗੁਰੂ ਜੀ ਸਾਹਿਬਾਨ ਨੇ, ਸਾਡੇ ਅਨਾਇਤ ਅਲੀ ਸਾਹਿਬ। ਇਹਦੇ ਨਾਲ ਹੀ ਮੈਂ ਸਾਡੀ